ਕੋਈ ਸਰਕਾਰ ਦਾ ਜਾਂ ਨੁਮਾਇੰਦਾ ਜਾਂ ਕੋਈ ਆਮ ਨੁਮਾਇੰਦਾ ਕੋਈ ਵੀ ਆਵਾਜ਼ ਚੁੱਕਦਾ ਤੇ ਉਹਨੂੰ ਚੁੱਕ ਕੇ ਪੰਜਾਬ ਪੁਲਿਸ ਜਾਂ ਹਰਿਆਣਾ ਪੁਲਿਸ ਜਾਂ ਸੈਂਟਰ ਗੌਰਮੈਂਟ ਪੁਲਿਸ ਉਹਨੂੰ ਚੁੱਕਣ ਭੇਜਦੇ। ਇੱਕ ਮੋਜੀ ਬੰਦਾ ਹੈ, ਉਹਨੇ ਕਿਹੜਾ ਗਲਤ ਬਿਆਨ ਦਿੱਤਾ? ਇੱਕ ਹੀ ਕਿਹਾ ਜੀ ਬਾੜ੍ਹ ਪੀੜਤਾਂ ਦੀ ਸੁਣੀ ਜਾਏ ਤੇ ਪੰਜਾਬ ਪੁਲਿਸ ਸਵੇਰੇ ਗੇਟ ਟੱਪ ਕੇ ਆਈ ਹੈ। ਕਿਸੇ ਦੇ ਘਰਾਂ 'ਚ ਚੋਰਾਂ ਵਾਂਗਰ ਪੰਜਾਬ ਪੁਲਿਸ ਆਈ ਹੈ, ਗੇਟਾਂ ਨੂੰ ਲੋਕ ਲੱਗੇ ਨੇ। ਪੰਜਾਬ ਪੁਲਿਸ ਐਵੇਂ ਚੋਰਾਂ ਵਾਂਗਰ ਆਈ ਹੈ ਜੀ।
आम पार्टी धक्का कर रही है पंजाब में।
ਮਿੱਢਾ ਸਾਹਿਬ, ਸਾਨੂੰ ਤੇ ਪਤਾ ਨਹੀਂ ਕਿਸ ਟਾਈਮ ਆਏ ਨੇ, ਵੀ ਇਹਨਾਂ ਸਾਨੂੰ ਪਤਾ ਲੱਗਾ ਹੈ ਵੀ ਰਾਤ ਆਏ ਨੇ, ਆਏ ਨੇ ਗੇਟ ਟੱਪ ਕੇ।
तो ले गए हैं किसी को?
हाँ जी।
अपने साथ ले गए हैं किसी को?
ਨਹੀਂ, ਨਾਲ ਤੇ ਅਜੇ ਕਿਸੇ ਨੂੰ ਨਹੀਂ ਲਗਾਇਆ ਤੇ ਪੂਰਾ ਸਾਨੂੰ ਕਨਫਰਮ ਨਹੀਂ ਹੈਗਾ। ਬਾਕੀ ਇਹ ਬਈ ਹੁਣ ਰਾਤ ਗੇਟ ਟੱਪ ਕੇ ਆਏ ਨੇ, ਇਹ ਵੀ ਗੈਰ ਕਾਨੂੰਨੀ ਗੇਟ ਟੱਪਣਾ ਵੀ।
तो कितने जवान थे?
ਹਾਂਜੀ।
कितने जवान थे?
ਇਹ ਤੇ ਸਾਨੂੰ ਪਤਾ ਨਹੀਂ ਹੈ, ਪੂਰਾ ਕਨਫਰਮ ਨਹੀਂ ਹੈਗਾ ਵੀ।
लाडी सरपंच के रिश्तेदार हैं जो पंजाब के एमएलए हैं आम आदमी पार्टी के, जिनको ढूंढने आए थे?
ਹਾਂ ਜੀ, ਰਿਸ਼ਤੇਦਾਰ ਨੇ ਜੀ ਉਹਨਾਂ ਦੇ।
तो रिश्तेदार हैं। बताना चाहेंगे पंजाब के कौन एमएलए हैं आम आदमी पार्टी के?
ਇਹ ਜੀ ਹਰਮੀਤ ਸਿੰਘ ਐਮਐਲਏ ਆ ਜੀ ਪਠਾਨਮਾਜਰੇ ਵਾਲਾ ਜੀ, ਤੇ ਇਹਨਾਂ ਦਾ ਕੋਈ ਬਿਆਨ ਬਿਊਨ ਤੋਂ ਵਿਵਾਦ।
क्या बताना चाहेंगे?
ਕੋਈ ਇਹਨਾਂ ਫਲੱਡ ਦੇ ਬਾਰੇ ਬਿਆਨ ਬਿਊਨ ਦਿੱਤਾ ਜੀ, ਉਹਦੇ 'ਚ ਵਿਵਾਦ ਹੋਇਆ, ਉਹਦੇ 'ਚ ਪੰਜਾਬ ਪੁਲਿਸ ਚੁੱਕਣ ਆਈ ਸੀ ਤੇ ਅਸੀਂ ਤੇ ਹੁਣ ਪਹੁੰਚੇ ਹਾਂ, ਪਤਾ ਲੱਗਦਾ ਹੁਣ ਕਰਨਾਲ ਵਾਲੀ ਪੁਲਿਸ ਵੀ ਆਈ ਹੈ ਨਾਲ, ਦੇਖੋ ਜੀ ਕੀ ਕਰਦੇ ਨੇ।
तो वो चले गए एमएलए यहाँ से?
ਐਮਐਲਏ ਅਜੇ ਸਾਨੂੰ ਪਤਾ ਹੀ ਨਹੀਂ, ਅਸੀਂ ਅਜੇ ਹੁਣ ਪਹੁੰਚੇ ਹਾਂ, ਤੁਹਾਡੇ ਨਾਲ ਹੀ ਪਹੁੰਚੇ ਹਾਂ, ਤੁਹਾਡੇ ਪਿੱਛੇ ਹੀ ਸੀ।
सरपंच साहब कहाँ गए?
ਸਰਪੰਚ ਸਾਹਿਬ ਵੀ ਨਹੀਂ ਮਿਲੇ, ਅਸੀਂ ਪਹੁੰਚੇ ਹਾਂ ਜੇ ਤੁਹਾਡੇ ਨਾਲ ਹੀ ਜੀ।
पुलिस भी बाद में आई है?
ਅਭੀ ਆਈ ਹੈ ਸਰ, ਪਹਿਲੇ ਕਰਨਾਲ ਪੁਲਿਸ ਨਹੀਂ ਆਈ।
तो पहले पंजाब पुलिस बैठी रही थी?
ਪਹਿਲੇ ਪੰਜਾਬ ਪੁਲਿਸ ਬੈਠੀ ਰਹੀ ਹੈ, ਸਾਡੇ ਕੋਲ ਤਾਂ ਫੋਨ ਗਿਆ ਸੀ, ਅਸੀਂ ਪਹੁੰਚੇ ਹਾਂ ਤੁਹਾਡੇ ਅੱਗੇ ਅੱਗੇ। ਤੇ ਕੋਈ ਇਹਨਾਂ ਨੇ ਬਾੜ੍ਹ ਪੀੜਤਾਂ ਵਾਸਤੇ ਬਿਆਨ ਦਿੱਤਾ ਜੀ, ਬਿਆਨ ਇਹ ਦਿੱਤਾ ਜੀ ਸਰਕਾਰ ਕੁਝ ਬੋਲ ਨਹੀਂ ਰਹੀ ਬਾੜ੍ਹ ਪੀੜਤਾਂ ਵਾਸਤੇ, ਨਾ ਸੈਂਟਰ ਸਰਕਾਰ ਬੋਲ ਰਹੀ ਹੈ, ਨਾ ਪੰਜਾਬ ਸਰਕਾਰ ਬੋਲ ਰਹੀ ਹੈ। ਉਸ ਬਿਆਨ ਦੇ ਵਿਵਾਦ ਤੇ ਇਹਨਾਂ ਨੂੰ ਹੁਣ ਪੰਜਾਬ ਪੁਲਿਸ ਚੱਕਣ ਆਈ ਹੈ ਜੀ।
तो सरकार तो वहाँ आम आदमी पार्टी की है।
ਆਮ ਆਦਮੀ ਪਾਰਟੀ ਦਾ ਹੀ ਐਮਐਲਏ ਹੈ ਜੀ, ਮੌਕੇ ਦਾ ਐਮਐਲਏ ਹੈ ਸਰ।
तो कोई भड़काऊ बयान दिया कुछ ऐसा?
नहीं, बस यही भी इतना फ्लड हुआ है, भी नुकसान हुआ है, कुछ करने नहीं दे रही सरकार, ना फंड रिलीज ना कुछ भी, इस वजह से।
तो सरपंच साहब के रिश्तेदार हैं ये?
हाँ, उनके साडू जी है।
ਜਾਂਚ ਹੋਣੀ ਚਾਹੀਦੀ ਹੈ ਜੀ, ਮਾਮਲਾ ਗਲਤੀ ਹੈ ਜੀ। ਹੁਣ ਜੇ ਕੋਈ ਸਰਕਾਰ ਦਾ ਜਾਂ ਨੁਮਾਇੰਦਾ ਜਾਂ ਕੋਈ ਆਮ ਨੁਮਾਇੰਦਾ ਕੋਈ ਵੀ ਆਵਾਜ਼ ਚੁੱਕਦਾ ਤੇ ਉਹਨੂੰ ਚੁੱਕ ਕੇ ਪੰਜਾਬ ਪੁਲਿਸ ਜਾਂ ਹਰਿਆਣਾ ਪੁਲਿਸ ਜਾਂ ਸੈਂਟਰ ਗੌਰਮੈਂਟ ਪੁਲਿਸ ਉਹਨੂੰ ਚੁੱਕਣ ਭੇਜਦੇ। ਇੱਕ ਮੋਜੀ ਬੰਦਾ ਹੈ, ਉਹਨੇ ਕਿਹੜਾ ਗਲਤ ਬਿਆਨ ਦਿੱਤਾ? ਇੱਕ ਹੀ ਕਿਹਾ ਜੀ ਬਾੜ੍ਹ ਪੀੜਤਾਂ ਦੀ ਸੁਣੀ ਜਾਏ, ਇੰਨਾ ਨੁਕਸਾਨ ਹੋ ਰਿਹਾ, ਡੰਗਰ ਮਾਲ, ਡੰਗਰ, ਟਰੈਕਟਰ, ਫਸਲ, ਟਰਾਲੀਆਂ, ਜੀਆਂ ਦਾ ਨੁਕਸਾਨ ਹੈ, ਡੰਗਰ ਪਾਕਿਸਤਾਨ ਤੱਕ ਪਹੁੰਚ ਗਏ ਨੇ।
कहाँ के एमएलए हैं ये?
ਇਹ ਪਠਾਨਮਾਜਰਾ ਜੀ, ਇਹ ਆਪਣਾ ਹਰਮੀਤ ਸਿੰਘ ਐਮਐਲਏ, ਸਨੌਰ ਹਲਕਾ ਜੀ।
ਹਰਮੀਤ ਸਿੰਘ।
ਹਰਮੀਤ ਸਿੰਘ ਜੀ, ਸਨੌਰ ਹਲਕਾ।
तो क्या इनको लगा था कि इनकी अरेस्ट हो सकती है, तभी यहाँ पर रात को ही आए थे?
ਇਹਨਾਂ ਨੂੰ ਤੇ ਕੋਈ ਪਤਾ ਨਹੀਂ, ਇਹ ਤੇ ਵੈਸੇ ਰਿਸ਼ਤੇਦਾਰੀ ਚ ਆਏ ਨੇ। ਇਹ ਤੇ ਪੰਜਾਬ ਪੁਲਿਸ ਸਵੇਰੇ ਗੇਟ ਟੱਪ ਕੇ ਆਈ ਹੈ, ਕਿਸੇ ਦੇ ਘਰਾਂ 'ਚ ਚੋਰਾਂ ਵਾਂਗਰ ਪੰਜਾਬ ਪੁਲਿਸ ਆਈ ਹੈ, ਗੇਟਾਂ ਨੂੰ ਲੋਕ ਲੱਗੇ ਨੇ।
तो पूछताछ करने आई थी, अरेस्ट करने आई थी?
ਉਸ ਤਾਂ ਪਤਾ ਨਹੀਂ ਜੀ ਸਰ, ਅਸੀਂ ਤਾਂ ਹੁਣੀ ਪਹੁੰਚੇ ਹਾਂ, ਹੁਣ ਪਤਾ ਲੱਗਦਾ ਹੀ ਕਿੱਥੇ ਨੇ।
तो उनको ले तो नहीं गए अपने?
ਨਹੀਂ, ਅਜੇ ਨਹੀਂ ਲੈ ਕੇ ਨਹੀਂ ਗਏ ਤੇ ਇਹ ਵੀ ਨਹੀਂ ਪਤਾ ਲਗਾਏ ਨੇ ਜਾਂ ਨਹੀਂ ਲਗਾਏ। ਮੇਰੇ ਹਿਸਾਬ 'ਚ ਸਾਨੂੰ ਤਾਂ ਮਿਲੇ ਹੀ ਨਹੀਂ ਆ, ਕਿਆ ਪਤਾ ਸਾਨੂੰ ਮਿਲ ਹੀ ਨਹੀਂ ਰਹੇ।
सरपंच जी का भी नंबर स्विच ऑफ जा रहा है।
ਦੋਨੋਂ ਹੀ ਨਹੀਂ ਮਿਲ ਰਹੇ, ਪਤਾ ਨਹੀਂ ਹੁਣ ਦੋਨੋਂ ਲੈ ਗਏ ਨੇ ਜਾਂ ਕਿੱਥੇ ਕੀਤਾ, ਕੋਈ ਪਤਾ ਨਹੀਂ ਸਾਨੂੰ ਇਸ ਟਾਈਮ। ਅਸੀਂ ਤਾਂ ਘਰ ਆ ਕੇ ਪਤਾ ਕੀਤਾ ਤਾਂ ਘਰ ਵੀ ਕੋਈ ਨਹੀਂ ਤੇ ਪੰਜਾਬ ਪੁਲਿਸ ਸਵੇਰੇ ਗੇਟ ਟੱਪ ਕੇ ਆਈ ਹੈ, ਲੋਕ ਲੱਗੇ ਨੇ। ਪੰਜਾਬ ਪੁਲਿਸ ਐਵੇਂ ਚੋਰਾਂ ਵਾਂਗਰ ਆਈ ਹੈ ਜੀ।
तो कैमरे लगे हुए हैं?
कैमरे लगे ਨੇ, सारे लगा है जी।
तो लोकल पुलिस की काफी टीमें भी आई हैं?
लोकल की तो अभी आई हैं सर।
सर, आपके गांव में सुबह से पुलिस की टीमें आ रही हैं, कुछ पता चला क्या मामला है?
नहीं सर, कुछ नहीं पता चला। पंजाब पुलिस की गाड़ी थी, देखी है बस गांव में।
कितनी गाड़ियां आई थी?
पाँच छः गाड़ी थी।
कितने बजे की बात है ये?
ये तो सुबह के घूम रहे हैं जी।
और उसके बाद करनाल पुलिस की गाड़ियां भी आई हैं?
हाँ, करनाल पुलिस की गाड़ी अब देखी है, यहाँ खड़ी है।
तो लाडी सरपंच के रिश्तेदार हैं एमएलए जो बता रहे हैं?
हाँ जी, रिश्तेदार तो हैं उनके।
तो
पर उन्होंने कुछ गलत तो नहीं बयान दिए उन्होंने पठानमाजरा जी।
कोई बाढ़ को लेकर बयान दिया है?
हाँ, आम पार्टी धक्का कर रही है पंजाब में।
तो अरेस्ट करने आए थे उनको?
ये नहीं पता अरेस्ट करने आए थे जहाँ उनके साथ गाड़ियाँ थी।
तो अब चले गए यहाँ से?
हाँ, चले गए।
लेकिन लोकल पुलिस घूम रही है अभी भी?
हाँ, लोकल पुलिस की गाड़ी ये खड़ी है।
सुबह कितने बजे आए थे?
पता नहीं, कोई कंफर्म नहीं है बात कितने बजे आए हैं।
लेकिन देखी है गाड़ियाँ आपने?
हाँ, गाड़ी देखी है।
तो गाड़ियां पंजाब पुलिस की भी बता रहे हैं कि 3 से 4 गाड़ियां गांव के लोगों ने देखी हैं। आप देख सकते हैं लगातार इस समय लोकल पुलिस की जो टीमें हैं लगातार वो भी यहां पर घूमती हुई नजर आ रही है। पंजाब पुलिस की 3 से 4 गाड़ियां बताई जा रही हैं, 3 से 4 गाड़ियां बताई जा रही हैं कि सुबह आई थी लेकिन वो निकल गई हैं। लाडी सरपंच का नंबर भी जो है स्विच ऑफ जा रहा है, लाडी सरपंच का नंबर भी स्विच ऑफ जा रहा है। आप देख सकते हैं लगातार पुलिस की तमाम टीमें जो हैं, आप देख सकते हैं करनाल पुलिस की जो टीमें हैं, हालांकि इनका मामला नहीं है लेकिन फिर भी आप देख सकते हैं सुरक्षा की दृष्टि से जो है लगातार तमाम टीमें यहाँ पर हरकत में आ जाती हैं। सुबह से जैसे ही पंजाब पुलिस की टीमें आई उसके बाद करनाल पुलिस की टीमें भी जो है हरकत में आ जाती है, लोगों से पूछताछ करती हुई नजर जरूर आ रही है। लिख सकते हैं सर, क्या बताना चाहेंगे, क्या पता चला, क्या मामला था जी?
मामला यार फोन गया था जी कि पठानमाजरा जी को पंजाब पुलिस उठाने आई है, उसके चक्कर में आए हैं।
तो सांडू साहब हैं इनके डबरी गांव के सरपंच के?
हाँ जी, इनके सांडू साहब हैं।
तो यहाँ आए हुए थे वो?
हाँ, यहाँ आए हुए थे।
तो क्या अरेस्ट कर गए हैं या नहीं?
नहीं, अरेस्ट तो नहीं होने दिया, अभी जाते हैं देखते हैं।
अभी तो हम आए।
और लाडी सरपंच का भी नंबर स्विच ऑफ जा रहा है।
वो तो फिर कोई आए तो होते ही।
देखते हैं अभी आप हम आए, जब जानकारी मिली हम आए, और भी गाड़ी आ रही है।
अभी आपको